ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਸੰਤ ਮਹੱਲਾ ਨੌਵਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 1187 ਤੋਂ ਵਿਚਾਰ ਸਰਵਣ ਕਰਨਾ ਜੀ। ਬਸੰਤ ਮਹੱਲਾ ਨੌਵਾਂ, ਬਸੰਤ ਰਾਗ ਅੰਦਰ ਨੌਵੇਂ ਨਾਨਕ ਸ੍ਰੀ ਗੁਰੂ ਤੇਗ ਬਹਾਦਰ ਜੀ ਫਰਮਾਨ ਕਰਦੇ ਹਨ, ਕਹਾਂ ਭੂਲਿਓ ਰੇ ਝੂਠੇ ਲੋਭ ਲਾਗ। ਹੇ ਭਾਈ, ਤੂੰ ਇਹ ਝੂਠੇ ਲੋਭਾਂ ਦੇ ਵਿੱਚ, ਝੂਠੀ ਨਾਸਵੰਤ ਦੁਨੀਆ ਦੇ ਵਿੱਚ ਕਿਉਂ ਫਸਿਆ ਬੈਠਾ ਹੈ ਤੇ ਉਹ ਅਕਾਲ ਪੁਰਖ ਦੇ ਦਰ ਤੋਂ ਕਿਉਂ ਦੂਰ ਹੋਇਆ ਫਿਰਦਾ ਹੈ, ਖੁੰਝਿਆ ਫਿਰਦਾ ਹੈ? ਕਿਉਂਕਿ ਤੇਰਾ ਅਸਲ ਕੰਮ ਜਿਹੜਾ ਹੈ ਉਸ ਨੂੰ ਤੂੰ ਭੁੱਲਿਆ ਬੈਠਾ ਹੈ। ਕਹਾਂ ਭੂਲਿਓ ਰੇ, ਅਸਲ ਕੰਮ ਨੂੰ ਕਿਉਂ ਭੁੱਲ ਗਿਆ? ਝੂਠੇ ਲੋਭ ਲਾਗ, ਝੂਠੇ ਲੋਭ ਲਾਲਚਾਂ ਵਿੱਚ ਫਸ ਕੇ। ਕਛ ਬਿਗਰਿਓ ਨਾਹਿਨ ਅਜਹੂੰ ਜਾਗ। ਹਜੇ ਵੀ ਕੁਛ ਨਹੀਂ ਵਿਗੜਿਆ। ਕਹਿੰਦੇ ਨੇ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੇ ਚੁੱਕ ਕੇ ਝੋਲੀ ਵਿੱਚ ਪਾ ਲਵੇਂ। ਹਜੇ ਵੀ ਜਾਗ ਜਾ, ਕਿਉਂਕਿ ਜਿਹੜੀ ਗਫਲਤ ਦੀ ਨੀਂਦ ਵਿੱਚ ਤੂੰ ਸੁੱਤਾ ਹੋਇਆ ਨਾ, ਜਿਹੜੀ ਵਿਕਾਰਾਂ ਦੀ ਚਾਦਰ ਤੂੰ ਤਾਣ ਕੇ ਸੁੱਤਾ ਹੋਇਆ, ਹਜੇ ਵੀ ਗੁਰਮੁਖ ਪਿਆਰਿਆ ਉੱਠ ਖੜ੍ਹ, ਹਜੇ ਵੀ ਸਮਾਂ ਨਹੀਂ ਬੀਤਿਆ। ਤੇਰੀ ਜ਼ਿੰਦਗੀ ਜਿੰਨੀ ਬਾਕੀ ਰਹਿੰਦੀ ਹੈ, ਇਹਨੂੰ ਗੁਰੂ ਚਰਨਾਂ 'ਚ ਲੇਖੇ ਲਾ ਲੈ। ਕਛ ਬਿਗਰਿਓ ਨਾਹਿਨ ਅਜਹੂੰ ਜਾਗ ਰਹਾਉ। ਵਿਸ਼ਰਾਮ ਦੇ ਕੇ ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸਮ ਸੁਪਨੈ ਕੈ ਇਹ ਜਗ ਜਾਨ। ਹੇ ਭਾਈ, ਸੁਪਨੇ ਵਰਗਾ ਇਹ ਸੰਸਾਰ ਨੂੰ ਸਮਝ। ਜਿਵੇਂ ਦਿਨ ਚੜ੍ਹਨ ਤੇ ਜਦੋਂ ਅੱਖ ਖੁੱਲ੍ਹਦੀ ਹੈ ਤੇ ਸਭ ਕੁਝ ਖਤਮ ਹੋ ਜਾਂਦਾ ਹੈ, ਐਸੇ ਤੇਰਾ ਜੀਵਨ ਜਦੋਂ ਇਹ ਖਤਮ ਹੋਇਆ, ਤੇਰੀ ਅੱਖ ਬੰਦ ਹੋਈ ਤੇ ਤੇਰੇ ਲਈ ਇਹ ਸਾਰਾ ਕੁਝ ਖਤਮ ਹੋ ਜਾਣਾ ਹੈ। ਬਸ ਫਰਕ ਇੰਨਾ ਹੈ ਗੁਰੂ ਪਿਆਰਿਓ, ਜਿਹੜਾ ਸੁਪਨਾ ਹੈ ਉਹ ਬੰਦ ਅੱਖ ਦਾ ਹੈ ਤੇ ਜੀਵਨ ਖੁੱਲ੍ਹੀ ਅੱਖ ਦਾ ਹੈ। ਉਧਰ ਜਦੋਂ ਅੱਖ ਖੁੱਲ੍ਹਦੀ ਹੈ ਤੇ ਸੁਪਨਾ ਖਤਮ ਹੋ ਜਾਂਦਾ ਹੈ, ਤੇ ਇੱਧਰ ਗੁਰੂ ਪਿਆਰਿਓ ਜਦੋਂ ਅੱਖਾਂ ਬੰਦ ਹੋ ਜਾਂਦੀਆਂ ਨੇ ਤੇ ਇਹ ਸੰਸਾਰ ਖਤਮ ਹੋ ਜਾਂਦਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਭਾਈ ਸੁਪਨੇ ਵਾਂਗੂ ਇਹ ਸੰਸਾਰ ਨੂੰ ਸਮਝਣਾ ਕਰ। ਬਿਨਸੈ ਛਿਨ ਮੈਂ ਸਾਚੀ ਮਾਨ। ਤੇ ਸੁਪਨੇ ਵਾਂਗੂ ਇਹ ਇੱਕ ਛਿਣ ਦੇ ਵਿੱਚ ਖਤਮ ਹੋ ਜਾਂਦਾ ਹੈ। ਇਹ ਗੱਲ ਤੂੰ ਸੱਚੀ ਕਰਕੇ ਦਿਲ ਤੇ ਵਸਾ ਲੈ, ਇਹ ਝੂਠ ਨਹੀਂ ਹੈ। ਤੈਨੂੰ ਇੱਕ ਸਾਹ ਆਇਆ ਆਇਆ, ਜੇ ਦੂਜਾ ਨਾ ਆਇਆ ਤਾਂ ਤੇਰੀ ਜੀਵਨ ਖਤਮ ਹੈ ਤੇ ਤੇਰੇ ਲਈ ਸੰਸਾਰ ਵੀ ਖਤਮ ਹੈ। ਹਮ ਆਦਮੀ ਹਾਂ ਏਕਦਮੀ ਮੋਹਲਤ ਮੋਹਤ ਨ ਜਾਣਾ। ਸੰਗ ਤੇਰੈ ਹਰ ਬਸ ਨੀਤ।
ਉਹ ਭਾਈ ਭੋਲਿਆ, ਉਹ ਪਰਮਾਤਮਾ ਤੇਥੋਂ ਦੂਰ ਨਹੀਂ ਹੈ, ਬਸ ਸਮਝ ਕਰਕੇ ਤੂੰ ਉਸ ਨੂੰ ਯਾਦ ਨਹੀਂ ਕਰਦਾ। ਉਹ ਤੇਰੇ ਹਰ ਵੇਲੇ ਨਾਲ ਵਸਦਾ ਹੈ, ਨੇੜੇ ਵਸਦਾ ਹੈ। ਸੰਗ ਤੇਰਾ ਹਰ ਬਸਤ ਨੀਤ, ਉਹ ਹਰ ਵੇਲੇ ਤੇਰੇ ਨਾਲ ਸਦਾ ਹੀ ਨਿਭ ਰਿਹਾ ਹੈ। ਨਿਸ ਬਾਸੁਰ ਭਜ ਤਾਹੇ ਮੀਤਾ। ਨਿਸ ਦਾ ਮਤਲਬ ਹੈ ਰਾਤ, ਬਾਸੁਰ ਦਾ ਮਤਲਬ ਹੈ ਦਿਨ। ਸੋ ਇਸ ਕਰਕੇ ਸਤਿਗੁਰ ਕਹਿੰਦੇ, ਭਾਈ ਜਿਹੜਾ ਤੇਰੇ ਨੇੜੇ ਵਸ ਰਿਹਾ ਹੈ, ਸਾਹ ਰਗ ਤੋਂ ਵੀ ਨੇੜੇ ਤੇਰੇ ਹੈ, ਜਿਹੜਾ ਤੇਰੀ ਸਾਸ ਸਾਸ ਸੰਭਾਲ ਕਰ ਰਿਹਾ ਹੈ ਨਾ, ਤੂੰ ਉਸ ਨੂੰ ਪਿਆਰੇ ਮਿੱਤਰ ਦਿਨ ਰਾਤ ਸਦਾ ਯਾਦ ਕਰ। ਬਾਰ ਅੰਤ ਕੀ ਹੋਏ ਸਹਾਇ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਤੇਰੇ ਹਰ ਥਾਂ ਦੇ ਉੱਪਰ ਇੱਥੋਂ ਤੱਕ ਕਿ ਅਖੀਰਲੇ ਸਮੇਂ ਵੀ ਉਹ ਪਰਮਾਤਮਾ ਹੀ ਮਦਦਗਾਰ ਹੁੰਦਾ ਹੈ। ਕੋਈ ਵੀ ਔਖਾ ਸਮਾਂ ਬਣਿਆ ਹੋਵੇ ਤੇ ਕੇਵਲ ਪਰਮਾਤਮਾ ਮਨੁੱਖ ਦਾ ਸਾਥ ਦਿੰਦਾ। ਗੁਰੂ ਪਿਆਰਿਓ, ਗੁਰੂ ਸਾਹਿਬ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਕੁਝ ਵੀ ਦੇਣਾ ਹੈ, ਕੁਝ ਵੀ ਮਦਦ ਕਰਨੀ ਹੈ, ਉਹ ਕੇਵਲ ਤੇ ਕੇਵਲ ਭਗਵਾਨ ਹੈ, ਜਿਹੜਾ ਦੇ ਕੇ ਨਹੀਂ ਚਿਤਾਰਦਾ। ਦੁਨੀਆ ਦੀ ਟੇਕ, ਦੁਨੀਆ ਦਾ ਆਸਰਾ, ਦੁਨੀਆ ਦਾ ਸਭ ਕੁਝ ਝੂਠਾ ਹੈ। ਕੇਵਲ ਪਰਮਾਤਮਾ ਵਾਹਿਗੁਰੂ ਹੀ ਅੰਤ ਸਮੇਂ ਸਹਾਈ ਹੁੰਦਾ ਹੈ। ਕਹੋ ਨਾਨਕ ਗੁਣ ਤਾ ਕੇ ਗਾਏ। ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਹੈ ਪਿਆਰਿਆ, ਇਸ ਕਰਕੇ ਕਿ ਉਹ ਤੇਰਾ ਸਦਾ ਸਹਾਈ ਹੈ, ਹਰ ਵੇਲੇ ਤੇਰੇ ਨਾਲ ਖੜਦਾ ਹੈ, ਇਸ ਕਰਕੇ ਤੂੰ ਸਦਾ ਉਹਦੇ ਗੁਣ ਗਾਉਣੇ ਕਰ। ਕਹਿੰਦੇ ਨੇ ਇੱਕ ਵਾਰ ਕਿਸੇ ਗੁਰਮੁਖ ਪਿਆਰੇ ਨੇ ਸੰਸਾਰ ਤੋਂ ਪਿਆਨਾ ਕੀਤਾ। ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਨਾਲ ਜਦੋਂ ਉਸ ਦਾ ਭੇਟ ਵਾਰਤਾ ਹੋਈ, ਮਿਲਾਪ ਹੋਇਆ, ਉਹ ਕਹਿਣ ਲੱਗਾ, ਵਾਹਿਗੁਰੂ ਜੀ, ਮੈਂ ਆਪਣਾ ਜੀਵਨ ਦੇਖਣਾ ਚਾਹੁੰਦਾ। ਮਨੁੱਖ ਨੂੰ ਸਮਝਾਉਣ ਲਈ ਇੱਕ ਪ੍ਰਸੰਗ ਹੈ ਗੁਰੂ ਪਿਆਰਿਓ। ਕਹਿੰਦੇ ਪਰਮਾਤਮਾ ਵਾਹਿਗੁਰੂ ਜੀ ਕਹਿੰਦੇ, ਭਾਈ ਤੈਨੂੰ ਤੇਰੇ ਜੀਵਨ ਦਾ ਰਸਤਾ ਪੰਧ ਦਿਸ ਜਾਏਗਾ। ਸੋ ਕਹਿੰਦੇ ਜਦੋਂ ਉਸਨੇ ਤੱਕਿਆ, ਉਹਦੇ ਜਿਹੜਾ ਪੈੜਾਂ ਦਿਸਦੀਆਂ ਨੇ ਉਸਨੂੰ, ਬਹੁਤੇ ਥਾਵਾਂ ਤੇ ਚਾਰ ਪੈੜਾਂ ਨੇ, ਪਰ ਵਿੱਚ ਵਿੱਚ ਕੁਝ ਐਸੇ ਥਾਂ ਆਏ ਜਿੱਥੇ ਕੇਵਲ ਦੋ ਪੈੜਾਂ ਸਨ।
ਉਹਨੇ ਸਵਾਲ ਕੀਤਾ, ਅਕਾਲ ਪੁਰਖ ਜੀ, ਇਹ ਕੀ ਹੈ? ਇੱਕ ਤੇ ਮੇਰੀਆਂ ਪੈੜਾਂ ਨੇ ਤੇ ਦੂਜੀਆਂ ਪੈੜਾਂ। ਕਹਿੰਦੇ ਅਕਾਲ ਪੁਰਖ ਕਹਿਣ ਲੱਗੇ, ਪੁੱਤਰ, ਮੈਂ ਤੇਰੇ ਹਰ ਵੇਲੇ ਅੰਗ ਸੰਗ ਰਿਹਾ। ਕਹਿੰਦੇ ਉਹ ਆਤਮਿਕ ਰੂਪ ਵਿੱਚ ਕਹਿਣ ਲੱਗਾ, ਜੇ ਅਕਾਲ ਪੁਰਖ ਜੀ ਤੁਸੀਂ ਮੇਰੇ ਸਦਾ ਅੰਗ ਸੰਗ ਰਹੇ, ਪਰ ਜਿੱਥੇ ਮੇਰੇ ਦੋ ਪੈਰ ਹੀ ਦਿਸਦੇ ਨੇ, ਉੱਥੇ ਤੁਹਾਡੇ ਪੈਰ ਕਿੱਥੇ ਸਨ, ਤੁਹਾਡੇ ਚਰਨ ਕਿੱਥੇ ਸਨ? ਕਹਿੰਦੇ ਭੋਲਿਆ, ਗੁਰੂ ਕਦੇ ਵੀ ਆਪਦੇ ਸੇਵਕ ਨੂੰ, ਅਕਾਲ ਪੁਰਖ ਕਦੇ ਵੀ ਆਪਦੇ ਪਿਆਰੇ ਨੂੰ ਦੁੱਖ ਦੇ ਵਿੱਚ ਇਕੱਲਾ ਨਹੀਂ ਛੱਡਦਾ। ਜਿੱਥੇ ਕੇਵਲ ਦੋ ਪੈੜਾਂ ਨੇ ਨਾ, ਜਦੋਂ ਇਹ ਉਹ ਟਾਈਮ ਹੈ ਜਦੋਂ ਤੇਰੇ ਤੇ ਦੁੱਖ ਆਏ, ਮੁਸੀਬਤ ਆਈ, ਤੇ ਪਿਆਰਿਆ ਮੈਂ ਤੈਨੂੰ ਆਪਣੀ ਗੋਦੀ ਉਠਾ ਕੇ ਤੈਨੂੰ ਉਸ ਮੁਸੀਬਤ ਵਿੱਚੋਂ ਬਚਾਇਆ। ਸੋ ਇੰਨਾ ਪਿਆਰ ਪਰਮਾਤਮਾ ਨੂੰ, ਪਰਮਾਤਮਾ ਭਗਤਾਂ ਨੂੰ ਕਰਦਾ ਹੈ, ਆਪਣੇ ਪਿਆਰਿਆਂ ਨੂੰ ਕਰਦਾ ਹੈ। ਸੋ ਆਓ ਗੁਰੂ ਕਿਰਪਾ ਕਰੇ, ਸਾਡਾ ਵੀ ਐਸਾ ਪਿਆਰ ਗੁਰੂ ਨਾਲ ਬਣ ਆਵੇ, ਅਕਾਲ ਪੁਰਖ ਨਾਲ ਬਣ ਆਵੇ, ਸਾਡੇ ਹਿਰਦੇ ਤੇ ਵੀ ਕੇਵਲ ਉਸ ਪਰਮਾਤਮਾ ਦਾ ਯਕੀਨ ਬਣ ਆਵੇ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਸੇਵਾ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ, ਤਾਂ ਕਿ ਦਾਸ ਦੀ ਕੀਤੀ ਸੇਵਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰ ਤੇ ਪ੍ਰਵਾਨ ਹੋ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।